ਤੂੰ ਕਿਰਪਾ ਕਰੇ ਆ ਸਾਂਝ ਬਣ ਜੇ, ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਤੁਸੀਂ ਜਦੋਂ ਦੋਸਤੀ ਤੇ ਮਿੱਤਰਤਾ ਦੀ ਉਦਾਹਰਨ ਦੇਣੀ ਹੈ ਨਾ, ਤੇ ਗੁਰੂ ਅਰਜਨ ਮਹਾਰਾਜ ਨੇ ਬਾਣੀ 'ਚ ਜ਼ਿਕਰ ਕੀਤਾ, ਬਸੰਤ ਰਾਗ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬਿਪਰ ਸੁਦਾਮਾ ਦਾਲਦ ਭੰਜ। ਅੱਗੇ ਸ਼ਬਦ ਆਇਆ, ਮੇਰੇ ਮਨਾ ਜਿਵੇਂ ਇੱਕ ਦਿਨ ਸੁਦਾਮਾ ਆਪਣੇ ਮਿੱਤਰ ਕ੍ਰਿਸ਼ਨ ਕੋਲੇ ਜਾਂਦਾ ਹੈ, ਉਹ ਮਿੱਤਰਤਾਈ ਦੀ ਲਾਜ ਰੱਖਦਿਆਂ ਹੋਇਆਂ ਆਪਣੇ ਮਿੱਤਰ ਦੀ ਲੋੜ ਪੂਰੀ ਕਰਦਾ ਹੈ, ਇਵੇਂ ਪਰਮਾਤਮਾ ਸਾਡੇ ਸਾਰਿਆਂ ਲਈ ਸਹਾਈ ਹੈ, ਇਵੇਂ ਪਰਮਾਤਮਾ ਸਾਡੇ ਸਾਰਿਆਂ ਦਾ ਦੁੱਖ ਪਰੇਸ਼ਾਨੀਆਂ ਸਤਿਗੁਰੂ ਦੂਰ ਕਰਨ ਵਾਲਾ ਹੈ। ਭਜ ਮਨ ਮੇਰੇ ਗੋਬਿੰਦ, ਇਵੇਂ ਤੂੰ ਵੀ ਪਰਮਾਤਮਾ ਦਾ ਸਿਮਰਨ ਕਰ। ਤੇ ਕ੍ਰਿਸ਼ਨ ਜੀ ਤੇ ਸੁਦਾਮੇ ਦੀ ਇਸ ਸਾਖੀ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਵੀ ਕੀਤਾ ਵੀ ਦੋਸਤੀ ਇਦਾਂ ਦੀ ਹੋਵੇ। ਇਤਿਹਾਸ ਵਿੱਚ ਜ਼ਿਕਰ ਹੈ ਕਿ ਕ੍ਰਿਸ਼ਨ ਤੇ ਸੁਦਾਮਾ ਜੀ ਦਾ ਗੁਰੂ ਇੱਕ ਹੈ, ਇੱਕ ਜਗ੍ਹਾ ਪੜ੍ਹੇ ਹੈ, ਇੱਕ ਜਗ੍ਹਾ ਰੂਹਾਨੀ ਦੁਨਿਆਵੀ ਧਾਰਮਿਕ ਵਿਦਿਆ ਹਾਸਲ ਕੀਤੀ ਹੈ। ਵਕਤ ਐਸਾ ਆਇਆ, ਸੁਦਾਮਾ ਗੁਜਰਾਤ ਵਿੱਚ ਗਰੀਬੀ 'ਚ ਜੀਵਨ ਗੁਜ਼ਾਰ ਰਿਹਾ ਹੈ ਤੇ ਕ੍ਰਿਸ਼ਨ ਜੀ ਦਵਾਰਕਾ ਦੇ ਰਾਜੇ ਬਣ ਗਏ, ਰਾਜ ਸਿੰਘਾਸਨ ਤੇ ਬਹਿ ਗਏ। ਇਹ ਮੈਂ ਭਾਈ ਗੁਰਦਾਸ ਤੇ ਗੁਰੂ ਅਰਜਨ ਸਾਹਿਬ ਦਾ ਜ਼ਿਕਰ ਤਾਂ ਕੀਤਾ ਕਿਉਂਕਿ ਕਈ ਵਾਰ ਬੰਦੇ ਕਹਿੰਦੇ ਕਿੱਥੇ ਲਿਖਿਆ, ਕੌਣ ਕਹਿੰਦਾ, ਕਿਉਂਕਿ ਇਹ ਵੀ ਸਾਡਾ ਬ੍ਰੇਨ ਵਾਸ਼ ਹੋ ਗਿਆ ਅੱਜ। ਅਸੀਂ ਹਰ ਗੱਲ ਨੂੰ ਮੈਂ ਨਾ ਮਾਨੂ ਵੱਲ ਜ਼ਿਆਦਾ ਤੁਰਦੇ ਹਾਂ, ਮੰਨਣ ਤੇ ਸਮਝਣ ਲਈ ਜ਼ੋਰ ਘੱਟ ਦਿੰਨੇ। ਮੈਂ ਸਿਆਣੇ ਪੁਰਸ਼ ਦਾ ਕਥਨ ਸੁਣ ਰਿਹਾ ਸਾਂ, ਆਹ ਗੱਲ ਮੈਂ ਨਹੀਂ ਮੰਨਦਾ, ਇਹ ਇਹ ਤਾਂ ਪੰਜ ਸਾਲ ਦਾ ਬੱਚਾ ਵੀ ਕਹਿ ਦੂ ਮੈਂ ਨਹੀਂ ਮੰਨਦਾ, ਮੈਂ ਆਹ ਨਹੀਂ ਖਾਣਾ, ਮੈਂ ਉਹ ਨਹੀਂ ਪਾਉਣਾ, ਇਹ ਤਾਂ ਪੰਜ ਸਾਲ ਦਾ ਬੱਚਾ ਵੀ ਤਰਕ ਕਰ ਦੇਗਾ। ਪਰ ਬਹੁਤ ਕੁਝ ਮੰਨਣ ਤੇ ਸਮਝਣ ਲਈ ਤੁਹਾਨੂੰ ਆਪਣੀ ਬੁੱਧੀ ਤੇ ਜ਼ੋਰ ਦੇਣਾ ਪੈਂਦਾ, ਗੁਰੂ ਅੱਗੇ ਝੋਲੀ ਅੱਡਣੀ ਪੈਂਦੀ, ਫੇਰ ਸਮਝ ਆਉਂਦੀ। ਮੰਨਣ ਲਈ ਸਮਾਂ ਚਾਹੀਦਾ, ਸਮਝਣਾ ਪੈਂਦਾ, ਵਿਚਾਰਨਾ ਪੈਂਦਾ, ਖੋਜਣਾ ਪੈਂਦਾ, ਫਿਰ ਹੌਲੀ ਹੌਲੀ ਮਨ ਆਪਣੇ ਆਪ ਹੀ ਮੰਨ ਜਾਂਦਾ। ਬਿਪਰ ਸੁਦਾਮਾ ਭਜ ਦਾਲਦ ਭੰਜ, ਜਿਵੇਂ ਸੁਦਾਮੇ ਦੀ ਗਰੀਬੀ ਦੂਰ ਕੀਤੀ ਗੁਰੂ ਅਰਜਨ ਸਾਹਿਬ ਕਹਿੰਦੇ ਉਦਾਹਰਣ ਦਿੱਤੀ, ਗਨਕਾ ਦਾ ਜ਼ਿਕਰ ਆਇਆ, ਹਰਨਾਕਸ਼ ਤੇ ਪ੍ਰਹਿਲਾਦ ਜੀ ਦਾ ਜ਼ਿਕਰ ਆਇਆ, ਕੁਬਜ਼ਾ ਦਾ ਜ਼ਿਕਰ ਆਇਆ, ਕਿੰਨੇ ਹੋਰ ਸਰੀਰ ਨੇ ਜਿਨ੍ਹਾਂ ਦਾ ਜ਼ਿਕਰ ਮਹਾਰਾਜ ਨੇ ਬਾਣੀ 'ਚ ਕੀਤਾ ਕਿ ਜਦੋਂ ਕਿਰਪਾ ਕਰਦਾ, ਰਹਿਮਤ ਕਰਦਾ, ਉਹ ਤੁਹਾਡੇ ਬੇੜੇ ਪਾਰ ਲਾ ਦਿੰਦਾ। ਇੰਨੀਆਂ ਰੂਹਾਂ ਉਹਨੂੰ ਜਪਦੀਆਂ ਜਪਦੀਆਂ ਵਿਕਾਰਾਂ ਦੇ ਸਾਗਰ ਤੋਂ ਪਾਰ ਹੋ ਗਈਆਂ।
ਸੁਦਾਮਾ ਗਰੀਬੀ 'ਚ ਜੀ ਰਿਹਾ, ਕ੍ਰਿਸ਼ਨ ਜੀ ਦਵਾਰਕਾ ਦੇ ਰਾਜੇ ਬਣ ਗਏ। ਬ੍ਰਾਹਮਣਾਂ ਦੇ ਘਰ ਦਾ ਜਨਮ ਹੈ ਸੁਦਾਮਾ ਜੀ ਦਾ। ਵਿਦਿਆ ਵਿੱਚ ਕ੍ਰਿਸ਼ਨ ਜੀ ਤੋਂ ਅੱਗੇ ਹੈ, ਗੁਰ ਭਾਈ ਹੈ, ਇੱਕੋ ਗੁਰੂ ਹੈ, ਇਕੱਠੇ ਪੜ੍ਹੇ ਨੇ। ਬਹੁਤ ਸਾਰੀਆਂ ਵੇਦਾਂ ਵੇਦਾਂਤਾਂ ਦੀਆਂ ਗੱਲਾਂ ਕ੍ਰਿਸ਼ਨ ਜੀ ਨੇ ਸੁਦਾਮੇ ਪਾਸੋਂ ਸਿੱਖੀਆਂ ਨੇ। ਵਕਤ ਨੇ ਕਰਵਟ ਲਈ, ਇੱਕ ਰਾਜ ਸਿੰਘਾਸਨ ਦਾ ਮਾਲਕ, ਦੂਜਾ ਗੁਰਬਤ ਵਿੱਚ ਜੀਵਨ ਗੁਜ਼ਾਰ ਰਿਹਾ। ਔਰ ਯਥਾਰਥ ਬੋਲਣ ਵਾਲਾ, ਸੱਚ ਬੋਲਣ ਵਾਲਾ ਇਨਸਾਨ ਸੀ। ਹੁਣ ਜੇ ਕਿਤੇ ਕੋਈ ਬ੍ਰਾਹਮਣ ਸੀ, ਮੰਗ ਕੇ ਖਾਂਦਾ ਨਹੀਂ ਸੀ, ਜੇ ਕਿਤੇ ਕੋਈ ਸੱਚੀ ਗੱਲ ਕਹਿ ਹੋਣੀ ਤੇ ਸੱਚ ਸਮਾਜ ਤੇ ਦੁਨੀਆ ਨੂੰ ਤੁਹਾਨੂੰ ਪਤਾ ਕਿੱਥੋਂ ਬਰਦਾਸ਼ਤ ਹੁੰਦਾ। ਉਹ ਜਿਹੜਾ ਰੋਟੀ ਟੁੱਕ ਚੱਲਦਾ ਸੀ ਉਹ ਵੀ ਬੰਦ ਹੋ ਗਿਆ, ਅੰਤਾਂ ਦੀ ਗਰੀਬੀ ਆ ਗਈ। ਇੱਕ ਦਿਨ ਘਰ ਵਾਲੀ ਨੇ ਕਿਹਾ ਕਿ ਆਪਾਂ ਕਿੰਨੇ ਮੁਸ਼ਕਲ ਚੋਂ ਗੁਜ਼ਰ ਰਹੇ ਹਾਂ, ਤੁਹਾਡਾ ਮਿੱਤਰ ਹੈ ਕ੍ਰਿਸ਼ਨ, ਉਹਦੇ ਕੋਲੇ ਜਾਓ, ਫਰਿਆਦ ਕਰੋ, ਰਾਜਾ ਹੈ, ਰਾਜ ਸਿੰਘਾਸਨ ਤੇ ਬੈਠਾ ਹੈ, ਤੁਹਾਡਾ ਬਚਪਨ ਦਾ ਦੋਸਤ ਹੈ, ਤੁਹਾਡੀ ਗੱਲ ਨਹੀਂ ਮੰਨੇਗਾ ਉਹ। ਘਰ ਵਾਲੀ ਨੇ ਕਹਿਣਾ, ਸੁਦਾਮਾ ਜੀ ਨੇ ਉਸ ਗੱਲ ਨੂੰ ਆਈ ਗਈ ਕਰ ਦੇਣਾ, ਉਹ ਹੀ ਸਮਾਂ ਲੰਘਾ ਲੈਣਾ। ਪਾਟੀ ਧੋਤੀ, ਨਾ ਸਿਰ ਤੇ ਪੱਗ, ਨਾ ਪੈਰੀਂ ਜੋੜਾ, ਨਾ ਛੱਤ ਚੰਗੀ, ਨਾ ਭੋਜਨ ਮਿਲੇ। ਇੱਕ ਦਿਨ ਵਿਲਕਦੇ ਨਿੱਕੇ ਬਾਲ ਵੇਖ ਲਏ ਘਰ ਵਿੱਚ। ਤੇ ਮੈਂ ਅੱਗੇ ਵੀ ਬੇਨਤੀ ਕਰਦਾ, ਬੰਦੇ ਨੂੰ ਕੋਈ ਨਾ ਤੋੜੇ, ਪਰਿਵਾਰ ਅੰਦਰੋਂ ਜ਼ਰੂਰ ਤੋੜ ਦਿੰਦਾ। ਆਪ ਹੁਣ ਮਾਂ ਭੁੱਖੀ ਸੌਂ ਜਾਏਗੀ, ਪਰ ਪੁੱਤ ਭੁੱਖਾ ਸੌਂ ਜਾਏ ਉਹ ਬਰਦਾਸ਼ਤ ਨਹੀਂ ਕਰਦੀ। ਬਾਪ ਹੋ ਸਕਦਾ ਦੋ ਡੰਗ ਆਪ ਪ੍ਰਸ਼ਾਦਾ ਨਾ ਛਕੇ, ਪਰ ਉਹਦਾ ਬੱਚਾ ਇੱਕ ਬੁਰਕੀ ਤੋਂ ਵੀ ਵਿਰਵਾ ਰਹਿ ਜਾਏ, ਉਹਦੇ ਹਿਰਦੇ ਨੂੰ ਚੀਸ ਦਿੰਦੀ ਇਹ ਗੱਲ। ਤੇ ਇਹ ਮੋਹ ਪਾਉਣ ਵਾਲਾ ਵੀ ਅਕਾਲ ਪੁਰਖ ਵਾਹਿਗੁਰੂ ਹੈ, ਨਹੀਂ ਰੁਲ ਨਾ ਜਾਂਦੇ ਆਪਾਂ ਸਾਰੇ, ਇਹ ਵੀ ਸਮਝੋ ਗੱਲ। ਇਹ ਜੇ ਸਾਡੇ ਪਿਓ ਦੇ ਅੰਦਰ ਇਹ ਫਰਜ਼ ਪਾਏ ਆ ਨਾ, ਸਾਡੇ ਮਾਂ ਅੰਦਰ ਮਮਤਾ ਪਾਈ ਹੈ, ਇਹ ਅਕਾਲ ਪੁਰਖ ਵਾਹਿਗੁਰੂ ਨੇ ਪਾਈ ਹੈ, ਉਹਨੇ ਆਰ ਲਾਇਆ ਹੋਇਆ ਹੈ। ਅਸੀਂ ਕਹਿੰਦੇ ਕਿੱਥੇ ਵਸਦਾ ਵਾਹਿਗੁਰੂ, ਅਸੀਂ ਨਹੀਂ ਦੇਖਿਆ। ਮੈਂ ਕਹਿੰਦਾ ਮਾਂ ਵਿੱਚ ਦੀ ਵਸਦਾ ਤੈਨੂੰ ਦਿਸਿਆ ਹੀ ਨਹੀਂ ਕਿਤੇ, ਪਿਓ ਵਿੱਚ ਦੀ ਵਸਦਾ ਹੀ ਆ ਨਾ। ਤੇ ਕਿਵੇਂ ਵਿਚਾਰਾ ਉਹ ਉਹ ਬੁਢੇਪੇ ਵਿੱਚ ਵੀ ਮੈਂ ਬੰਦੇ ਵੇਖਦਾ ਤਰਸ ਰੋਣ ਆ ਜਾਂਦਾ ਜਦੋਂ ਬਾਜ਼ਾਰਾਂ 'ਚੋਂ ਆਪਾਂ ਸੜਕਾਂ ਤੋਂ ਲੰਘਦੇ ਹਾਂ, ਸੱਤਰ ਸੱਤਰ ਸਾਲ ਦੇ ਵੀ ਰੇਹੜੀਆਂ ਲਾਈ ਬੈਠੇ ਆ। ਤੇ ਅਮੀਰ ਹੋਣ ਲਈ ਰੇਹੜੀਆਂ ਨਹੀਂ ਲਾਉਂਦਾ ਕੋਈ ਸੜਕ ਤੇ ਬਜ਼ੁਰਗੀ ਦੀ ਅਵਸਥਾ 'ਚ, ਰੋਟੀ ਲਈ। ਤੇ ਨਾਲ ਇਹ ਵੀ ਬੇਨਤੀ ਹੈ, ਹੋਰ ਭਾਵੇਂ ਕਿਤੋਂ ਕੁਝ ਖਰੀਦਿਓ ਜਾਂ ਨਾ ਖਰੀਦਿਓ, ਕੋਈ ਬਜ਼ੁਰਗ ਕੋਈ ਕਿਰਤੀ ਰੋਡ ਤੇ ਰੇਹੜੀ ਲਾਈ ਖਲੋਤਾ ਹੈ, ਤੁਹਾਨੂੰ ਘੱਟ ਵੀ ਜ਼ਰੂਰਤ ਆ ਤਾਂ ਵੀ ਖਰੀਦ ਕੇ ਲੰਘੋ ਉਹ ਤੋਂ ਕੁਛ।
ਕਿਉਂਕਿ ਉਹ ਅਮੀਰ ਬਣਨ ਲਈ ਨਹੀਂ, ਉਹ ਤਾਂ ਆਪਣੇ ਬੱਚਿਆਂ ਦੀ ਦੋ ਵੇਲੇ ਦੀ ਰੋਟੀ ਲਈ ਐਸ ਉਮਰੇ ਵਿਚਾਰਾ ਬੈਠਾ ਹੈ ਕਿ ਮੈਂ ਅੱਜ ਦਾ ਕੋਈ ਦੋ ਚਾਰ ਸੌ ਕਮਾ ਕੇ ਜਾਵਾਂ, ਮੇਰੇ ਨਿਆਣਿਆਂ ਨੂੰ ਕੁਛ ਖਾਣ ਨੂੰ ਮਿਲ ਜਾਏ, ਪ੍ਰਾਪਤ ਹੋ ਜਾਏ। ਉਹ ਗਰੀਬੀ ਨੇ ਇਹੋ ਜਿਹਾ ਭੰਨਿਆ, ਹੁਣ ਬੱਚੇ ਜਦੋਂ ਵਿਲਕਦੇ ਵੇਖੇ, ਰੋਂਦੇ ਕਰਲਾਉਂਦੇ ਵੇਖੇ, ਮਨ ਚ ਆਇਆ ਮੈਂ ਜਾਈ ਆਉਣਾ ਜਾ ਕੇ। ਘਰ ਵਾਲੀ ਕਹਿੰਦੀ ਤੁਸੀਂ ਜਾਓ। ਉਹਨੇ ਆਖਿਆ ਜੇ ਮੈਂ ਮੰਗਿਆ ਉਹ ਤੋਂ ਕੁਛ ਜਾ ਕੇ, ਉਹ ਮੇਰਾ ਦੋਸਤ ਹੈ, ਉਹ ਦਾਤਾ ਹੋ ਜਾਏਗਾ, ਮੈਂ ਮੰਗਤਾ ਹੋ ਜਾਵਾਂਗਾ, ਸਾਡੀ ਫਿਰ ਦੋਸਤੀ ਵਾਲੀ ਲਿਹਾਜ਼ ਨਹੀਂ ਨਾ ਰਹਿਣੀ, ਕਿਉਂਕਿ ਦੋਸਤੀ ਦਾ ਰੁਤਬਾ ਵੱਡਾ ਵਾ, ਫਿਰ ਉਹ ਦੇਣ ਵਾਲਾ ਹੋ ਜੂ, ਮੈਂ ਲੈਣ ਵਾਲਾ ਹੋ ਜੂ। ਉਹ ਕਹਿੰਦੀ ਚੱਲ ਰਹਿਮ ਕਰੋ ਬੱਚਿਆਂ ਤੇ, ਸਹੀ ਨਹੀਂ ਹੈ ਚਲੋ, ਪਰ ਇੱਕ ਵਾਰ ਜਾ ਕੇ ਦੁੱਖੜਾ ਤਾਂ ਰੋਵੋ। ਘਰੋਂ ਤੁਰਨ ਲੱਗਾ ਤੇ ਜੋ ਸਿੱਖਿਆ ਸੀ ਆਪਣੇ ਬਜ਼ੁਰਗਾਂ ਤੋਂ ਵੀ ਜਦੋਂ ਜਾਣਾ ਖਾਲੀ ਹੱਥ ਨਹੀਂ ਜਾਣਾ ਘਰ ਚੋਂ। ਇਹ ਸਾਡੀਆਂ ਮਾਵਾਂ ਵੀ ਸਾਨੂੰ ਸਿਖਾਉਂਦੀਆਂ ਰਹੀਆਂ, ਇਹ ਸਾਡੇ ਇਤਿਹਾਸ ਦਾ, ਗੁਰੂ ਨਾਨਕ ਦੇ ਘਰ ਦੀ ਵੀ ਮਰਿਆਦਾ। ਖਾਲੀ ਹੱਥ ਕਿਉਂ ਨਹੀਂ ਵੀ ਲੰਗਰ ਚੱਲ ਰਹੇ ਆ, ਤੁਸੀਂ ਆਟਾ ਲੈ ਜਾਓ, ਦਾਲ ਲੈ ਜਾਓ, ਵਰਤੀ ਰਿਹਾ ਨਾ ਸੰਗਤ ਵਿੱਚ। ਮੈਂ ਅੱਜ ਤੱਕ ਮਾਈਆਂ ਦੇਖਦਾ, ਉਹ ਸਿੱਧੀਆਂ ਵਿਚਾਰੀਆਂ ਬਿਲਕੁਲ, ਉਹਨਾਂ ਨੂੰ ਕੋਈ ਕੋਈ ਵਿਦਵਤਾ ਨਹੀਂ ਆਉਂਦੀ, ਪਰ ਕੋਸ਼ਿਸ਼ ਕਰਨੀ ਹੈ ਵੀ ਖਾਲੀ ਹੱਥ ਗੁਰਦੁਆਰੇ ਨਾ ਜਾਈਏ, ਵੰਡਿਆ ਜਾਂਦਾ ਸੰਗਤ ਵਿੱਚ ਜਿੰਨੀ ਕਿਸੇ ਦੀ ਸਮਰੱਥਾ ਹੈ। ਉਹਨੇ ਆਖਿਆ ਤੁਸੀਂ ਜਾ ਰਹੇ ਹੋ ਤੇ ਖਾਲੀ ਹੱਥ ਨਾ ਜਾਓ। ਉਹਨੇ ਆਖਿਆ ਹੋਰ ਹੈ ਵੀ ਕੀ ਹੈ ਘਰ ਦੇ ਵਿੱਚ, ਲੈ ਕੇ ਵੀ ਕੀ ਜਾਵਾਂ। ਆਸੇ-ਪਾਸੇ ਵੇਖਿਆ, ਫਰੋਲਿਆ, ਖੋਜਿਆ, ਗੁੱਠ ਵਿੱਚ ਇੱਕ ਮੁੱਠ ਜਿਹੜੀ ਉਹ ਚੌਲਾਂ ਦੀ ਪਈ ਹੈ। ਉਹ ਕਹਿੰਦੇ ਚਲੋ ਤੁਸੀਂ ਕਿਹੜਾ ਵਪਾਰ ਕਰਨ ਚੱਲੇ ਆ। ਨਾਲ ਇਹ ਵੀ ਤੁਹਾਨੂੰ ਬੇਨਤੀ ਹੈ, ਸਿੱਖ ਇੱਕ ਦਮੜਾ ਵੀ ਦੇਵੇ ਭੇਟਾ ਕਰਦਾ ਗੁਰੂ ਨੂੰ, ਵਪਾਰ ਕਰਨ ਨਹੀਂ ਆਉਂਦਾ, ਉਹਦਾ ਭਾਵਨਾ ਨਾਲ ਇੱਕ ਦਮੜਾ ਵੀ ਪ੍ਰਵਾਨ ਹੈ। ਆਪਾਂ ਵਪਾਰ ਥੋੜਾ ਕਰ ਸਕਦੇ ਮਹਾਰਾਜ ਨਾਲ, ਸਾਡੀ ਤਾਂ ਭੇਟ ਹੈ। ਕਿਸੇ ਦੀ ਕਿੰਨੀ ਸਮਰੱਥਾ, ਕਿਸੇ ਦੀ ਕਿੰਨੀ ਸਮਰੱਥਾ ਵਾ। ਉਹ ਕਹਿੰਦੇ ਜੀ ਤੁਸੀਂ ਵਪਾਰ ਕਰਨ ਚੱਲਿਓ, ਜਿਹਨੇ ਪ੍ਰਵਾਨ ਕਰਨਾ ਉਹਨੇ ਮੁੱਠ ਵੀ ਕਰ ਲੈਣੀ, ਜਿਹਨੇ ਪ੍ਰਵਾਨ ਕਰਨਾ। ਗੁਰੂ ਹਰਗੋਬਿੰਦ ਸਾਹਿਬ ਵੇਲੇ ਇੱਕ ਘਾਈ ਪੱਠਿਆਂ ਦੀ ਪੰਡ ਲੈ ਕੇ ਚਲਿਆ ਗਿਆ, ਦਮੜਾ ਲੈ ਗਿਆ, ਮਹਾਰਾਜ ਨੇ ਉਹਨੂੰ ਵੀ ਗਲ ਨਾਲ ਲਾਇਆ। ਜੋ ਉਹਦੇ ਕੋਲੇ ਸੀ ਉਹਨੇ ਆਪਣੇ ਹਿੱਤੋਂ ਬਹੁਤ ਦਿੱਤਾ ਤੇ ਗੁਰੂ ਨੇ ਉਹਨੂੰ ਬਹੁਤ ਕਰਕੇ ਜਾਣਿਆ, ਵੱਧ ਕਰਕੇ ਜਾਣਿਆ। ਇਹ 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 ਜਿਹੜਾ ਸੌ ਕਮਾਉਂਦਾ ਉਹਦਾ ਦਮੜਾ ਵੀ ਹੈ। ਕੋਈ ਦਸ ਹਜ਼ਾਰ ਕਮਾ ਰਿਹਾ, ਕੋਈ ਲੱਖ ਕਮਾ ਰਿਹਾ, ਜੇ ਕਰੋੜ ਵਿੱਚੋਂ ਦਸ ਲੱਖ ਦੇ ਰਿਹਾ ਤੇ ਉਹ ਦਮੜੇ ਦੇ ਬਰਾਬਰ ਹੈ, ਕੱਢ ਤੇ ਦਸਵੰਧ ਹੀ ਰਿਹਾ ਨਾ ਬੰਦਾ, ਜਿਹਦੀ ਜਿੰਨੀ ਸਮਰੱਥਾ। ਉਹ ਚੌਲਾਂ ਦੀ ਮੁੱਠ ਲੈ ਕੇ ਤੁਰ ਪਿਆ ਤੇ ਰਸਤੇ ਵਿੱਚ ਹੁਣ ਦੋ ਤਿੰਨ ਦਿਨ ਲੱਗ ਗਏ। ਕਿੱਥੇ ਦਵਾਰਕਾ ਗੁਜਰਾਤ ਤੋਂ ਸੌ ਡੇਢ ਸੌ ਕਿਲੋਮੀਟਰ ਦਾ ਸਫ਼ਰ ਬਣ ਜਾਂਦਾ। ਤੁਰ ਕੇ ਗਿਆ, ਪੈਰਾਂ ਤੋਂ ਨੰਗਾ ਹੈ। ਹੁਣ ਜਾ ਕੇ ਜਦੋਂ ਜਿਹੜੇ ਸੰਤਰੀ ਖੜੇ ਆ ਉਹਨਾਂ ਨੂੰ ਕਹਿੰਦਾ ਵੀ ਮੈਂ ਮਿਲਣਾ ਅੰਦਰ ਜਾ ਕੇ।
ਉਹ ਕਹਿੰਦੇ ਖੜ੍ਹ ਜਾ ਸਾਈਡ ਤੇ, ਬਹੁਤ ਆਉਂਦੇ ਤੇਰੇ ਵਰਗੇ ਕ੍ਰਿਸ਼ਨ ਜੀ ਨੂੰ, ਰਾਜਾ ਜੀ ਨੂੰ ਮਿਲਣ, ਬਹਿ ਜਾਓ। ਫਿਰ ਜਾ ਕੇ ਉੱਠ ਕੇ ਕਹਿੰਦਾ ਵੀ ਉਹਨਾਂ ਨੂੰ ਕਹੋ ਕਿ ਤੁਹਾਡਾ ਬਾਲ ਸਖਾ ਮਿੱਤਰ ਆਇਆ ਹੈ, ਤੁਹਾਡਾ ਗੁਰ ਭਾਈ ਆਇਆ। ਉਹ ਕਹਿੰਦੇ ਬੜੇ ਬਾਲ ਸਖੇ ਆਉਂਦੇ ਇੱਥੇ, ਕਿਉਂਕਿ ਐਂ ਹੁੰਦਾ ਨਾ ਸੰਸਾਰ ਵਿੱਚ, ਤੁਸੀਂ ਵੱਡੇ ਮਿਲਣ ਬੰਦੇ ਨੂੰ ਕਹਿੰਦੇ ਹੁਣ ਵੱਡਾ ਹੋ ਗਿਆ, ਸਾਰੇ ਰਿਸ਼ਤੇਦਾਰ ਹੀ ਆਉਂਦੇ ਇੱਥੇ, ਉੱਦਾਂ ਕੌਣ ਆਉਂਦਾ? ਹੁਣ ਰਾਜਾ ਜੋ ਬਣ ਗਿਆ, ਹੁਣ ਸਾਰੇ ਰਿਸ਼ਤੇਦਾਰ ਹੀ ਆ, ਸਾਰੇ ਭਰਾ ਵਾ, ਸਾਰੇ ਬਚਪਨ ਦੇ ਮਿੱਤਰ ਹੈ। ਪਰ ਉਹਨਾਂ ਨੂੰ ਇਹ ਨਹੀਂ ਨਾ ਪਤਾ ਸੀ ਵੀ ਇਹ ਵਾਕਿਆ ਹੀ ਉਹ ਆ ਜੋ ਇਹ ਕਹਿ ਰਿਹਾ ਵਾ। ਨਹੀਂ ਤਾਂ ਜਦੋਂ ਮਨੁੱਖ ਕਾਮਯਾਬ ਹੋ ਜਾਏ ਉਦੋਂ ਦੂਰ ਦੀਆਂ ਰਿਸ਼ਤੇਦਾਰੀਆਂ ਵੀ ਨੇੜ ਦੀਆਂ ਹੋ ਜਾਂਦੀਆਂ। ਪਰ ਉਹ ਉਹ ਸੱਚ ਬੋਲ ਰਿਹਾ ਸੀ। ਉਹਨੇ ਫੇਰ ਆਖਿਆ ਕਿ ਇੱਕ ਵਾਰ ਜਾ ਕੇ ਕਹੋ ਕਿ ਉਹਦਾ ਮਿੱਤਰ ਸੁਦਾਮਾ ਆਇਆ ਹੈ, ਸੁਦਾਮਾ ਬੁਲਾ ਰਿਹਾ ਹੈ। ਫੇਰ ਨਾ ਅਸਰ ਹੋਇਆ। ਪਰ ਜਦੋਂ ਦੂਜੀ ਤੀਜੀ ਵਾਰ ਕਿਹਾ, ਸਿਪਾਹੀਆਂ ਨੂੰ ਵੀ ਮਹਿਸੂਸ ਹੋਇਆ ਕਿ ਇਹ ਜਿਹੜਾ ਮਨੁੱਖ, ਇਹਦੇ ਪੈਰਾਂ ਦੀ ਜਿਹੋ ਜਿਹੀ ਹਾਲਤ ਹੈ, ਇਹ ਤੇੜ ਧੋਤੀ ਉਹ ਵੀ ਪਾਟੀ, ਗੁਰਬਤ ਚੋਂ ਆਇਆ, ਪਰ ਜਿਹੜੀ ਇਹਦੇ ਆਵਾਜ਼ ਆ ਰਹੀ ਹੈ ਉਹ ਦੂਜਿਆਂ ਵਾਂਗੂ ਨਹੀਂ ਆਵਾਜ਼ ਇਹਦੇ ਅੰਦਰੋਂ ਆ ਰਹੀ, ਬੜੀ ਅੰਦਰੋਂ ਆਵਾਜ਼ ਆ ਰਹੀ ਹੈ। ਬੜਾ ਪਿਆਰ ਚ, ਬੜਾ ਟੁੱਟ ਕੇ ਬਿਰਹਾ ਚ ਕਹਿ ਰਿਹਾ, ਮੇਰੇ ਯਾਰ ਨੂੰ ਬੁਲਾਓ, ਮੇਰੇ ਮਿੱਤਰ ਨੂੰ ਬੁਲਾਓ, ਮੈਂ ਉਹਨੂੰ ਮਿਲਣ ਆਇਆ। ਤੇ ਉਹਨੂੰ ਜਾ ਕੇ ਕਹੋ ਕਿ ਜੋ ਨਿਸ਼ਾਨੀਆਂ ਦੱਸੀਆਂ ਵੀ ਮੈਂ ਬਚਪਨ ਦਾ ਮਿੱਤਰ ਹਾਂ, ਗੁਰ ਭਾਈ ਹਾਂ, ਤੇ ਮੇਰਾ ਨਾਮ ਲਿਓ ਜਾ ਕੇ। ਕਹਿੰਦੇ ਅੱਗੇ ਜਾ ਕੇ ਜਦੋਂ ਸੰਤਰੀ ਜਾ ਕੇ ਦੱਸਦੇ ਨੇ ਕ੍ਰਿਸ਼ਨ ਜੀ ਨੂੰ ਕਿ ਕੋਈ ਤੁਹਾਨੂੰ ਮਿਲਣ ਆਇਆ, ਉਹ ਕਹਿੰਦੇ ਕੋਈ ਹੁਲੀਆ ਦੱਸੋ, ਵੇਸ਼ਭੂਸ਼ਾ ਕਿੱਦਾਂ ਦੀ ਆ? ਉਹ ਕਹਿੰਦੇ ਜੀ ਤੇੜ ਧੋਤੀ ਆ, ਉਹ ਵੀ ਪਾਟੀ ਹੈ, ਪੱਗ ਸਿਰ ਤੇ ਨਹੀਂ ਹੈਗੀ, ਪੈਰ ਆ ਜਿਹੜੇ ਉਹ ਇਉਂ ਲੱਗਦਾ ਵੀ ਬਚਪਨ ਤੋਂ ਜੁੱਤੀ ਖੌਰੇ ਮਿਲੀ ਨਹੀਂ ਹੈਗੀ, ਪਿੰਡਾ ਨੰਗਾ ਆ ਜੀ। ਗੁਰ ਭਾਈ ਦੱਸਦਾ ਤੁਹਾਨੂੰ। ਤੇ ਉਹਨੇ ਪੁੱਛਿਆ ਵੀ ਨਾਂ ਨਹੀਂ ਦੱਸਿਆ ਤੁਹਾਨੂੰ? ਕਹਿੰਦਾ ਜੀ ਆਪਣੇ ਆਪ ਨੂੰ ਸੁਦਾਮਾ ਦੱਸਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਦੂਰੋਂ ਦੇਖ, ਉੱਥੋਂ ਕਹਿੰਦੇ ਸਿੰਘਾਸਣ ਤੋਂ ਉੱਠੇ, ਪਹਿਲਾਂ ਡੰਡੌਤ ਕੀਤੀ, ਫਿਰ ਪਰਕਰਮਾ ਕੀਤੀਆਂ, ਫਿਰ ਸਜਦਾ ਕੀਤਾ, ਮੱਥਾ ਪੈਰਾਂ 'ਚ ਰੱਖਿਆ, ਫਿਰ ਸੁਦਾਮੇ ਨੂੰ ਗਲ ਲਾਇਆ। ਕਿਸੇ ਦੇ ਸਤਿਕਾਰ ਦਾ ਇਹ ਵੀ ਇੱਕ ਢੰਗ ਹੁੰਦਾ, ਤਰੀਕਾ ਹੁੰਦਾ। ਲੰਮੇ ਪੈ ਜਾਣਾ, ਬਲਿਹਾਰੇ ਜਾਣਾ, ਵਾਰੇ ਜਾਣਾ। ਉਹਦਾ ਮਨ ਉਹਦਾ ਮਨ ਵੀ ਮੰਨਦਾ ਸੀ, ਕਿਉਂਕਿ ਵਾਰ ਹੰਕਾਰ 'ਚ ਮੰਨਦਾ ਨਹੀਂ ਬੰਦਾ ਵੀ ਕੋਈ ਮੈਥੋਂ ਵੱਡਾ ਵਾ। ਉਹਨੂੰ ਪਤਾ ਸੀ ਕਿ ਮੈਂ ਰਾਜ ਸਿੰਘਾਸਨ ਤੇ ਆ, ਪਰ ਵਿਦਵਤਾ ਵਿੱਚ ਸੁਦਾਮਾ ਮੈਥੋਂ ਅੱਗੇ ਆ।
ਬਹੁਤ ਗੱਲਾਂ ਜਿਹੜੀਆਂ ਮੈਂ ਆਪਣੇ ਯਾਰ ਸੁਦਾਮੇ ਤੋਂ ਸਿੱਖੀਆਂ। ਕੀ ਹੋਇਆ ਜੇ ਅੱਜ ਗਰੀਬੀ 'ਚ ਹੈ, ਕੀ ਹੋਇਆ ਅੱਜ ਮੁਫਲਸ ਵਿੱਚ ਲੰਘ ਰਿਹਾ, ਪਰ ਇਹਦੇ ਗੁਣ ਥੋੜਾ ਬਦਲ ਜਾਣੇ। ਅੱਜ ਦਾ ਜ਼ਮਾਨਾ ਇਹੋ ਜਿਹਾ, ਅਮੀਰੀਆਂ ਗਰੀਬੀਆਂ ਬੰਦੇ ਦੇ ਗੁਣ ਵੀ ਬਦਲ ਦਿੰਦੀਆਂ। ਮਾਇਆ ਕੇ ਤੀਨ ਨਾਮ ਪਰਸੂ ਪਰਸਾ ਪਰਸਰਾਮ। ਪਹਿਲਾਂ ਪਰਸਾ ਸੀ, ਫਿਰ ਪਰਸੂ ਸੀ, ਫਿਰ ਪਰਸਰਾਮ ਬਣ ਗਿਆ। ਪਰ ਇਦਾਂ ਦੇ ਨਹੀਂ ਸਨ ਕ੍ਰਿਸ਼ਨ ਜੀ। ਉਹਨਾਂ ਨੂੰ ਪਤਾ ਸੀ ਕਿ ਵਿਦਵਤਾ ਚ ਅੱਗੇ ਹੈ, ਸਮਝਦਾਰ ਹੈ, ਸਿਆਣਾ ਹੈ। ਡੰਡੌਤ ਕੀਤੀ, ਪਰਕਰਮਾ ਕੀਤੀ, ਮੱਥਾ ਰੱਖਿਆ ਕਦਮਾਂ 'ਚ, ਗਲ ਲਾ ਕੇ ਮਿਲੇ। ਬੜਾ ਜਾ ਕੇ ਕਹਿੰਦੇ ਆਪਣੇ ਘਰ ਵਾਲੀ ਨੂੰ ਬੁਲਾਇਆ, ਚਰਨ ਧੋਤੇ, ਬੜਾ ਹੀ ਸਤਿਕਾਰ ਕੀਤਾ। ਦੋ ਦਿਨ ਇਦਾਂ ਲੰਘ ਗਏ, ਤਿੰਨ ਦਿਨ। ਤੇ ਗਾਂਹ ਮਿੱਤਰ ਵੇਖੋ ਕਿੱਦਾਂ ਦਾ, ਉਹਨੂੰ ਪਤਾ ਲੱਗ ਗਿਆ ਸੀ ਵੀ ਇਹਦੀ ਹਾਲਤ ਕਿੱਦਾਂ ਦੀ ਹੈ। ਤੇ ਗਾਂਹ ਦੂਜੇ ਮਿੱਤਰ ਤੋਂ ਕਹਿਣ ਦੀ ਹਿੰਮਤ ਨਾ ਪਏ ਵੀ ਦੋਸਤੀ ਹੈ, ਮੈਂ ਮੰਗਾਂ ਕਾਹਤੋਂ ਇਹ ਤੋਂ, ਕੋਈ ਦੋਸਤੀ 'ਚ ਫਰਕ ਨਾ ਪੈ ਜਾਏ। ਉਹ ਛੱਤੀ ਪ੍ਰਕਾਰ ਦੇ ਭੋਜਨ ਪਰੋਸਣ ਉਹਦੇ ਅੱਗੇ। ਉਹ ਜਦੋਂ ਵਿਚਾਰਾ ਬੁਰਕੀ ਪਾਏ, ਉਹਨੂੰ ਘਰ ਵਾਲੀ ਯਾਦ ਆ ਜਾਏ ਵਿਲਕਦੀ। ਜਦੋਂ ਭੋਜਨ ਖਾਣ ਲੱਗੇ ਉਹਨੂੰ ਨਿਆਣੇ ਯਾਦ ਆ ਜਾਣ। ਤੇ ਹੁਣ ਜਿਹਦੇ ਜਵਾਕ ਭੁੱਖੇ ਆ, ਉਹ ਬਾਪ ਨੂੰ ਪ੍ਰਸ਼ਾਦਾ ਚੰਗਾ ਲੱਗੂ? ਜਿਹਦਾ ਪਰਿਵਾਰ ਵਿਲਕ ਰਿਹਾ ਹੈ, ਉਹਨੂੰ ਛੱਤੀ ਪ੍ਰਕਾਰ ਦੇ ਭੋਜਨ ਤਾਂ ਜ਼ਹਿਰ ਸਮਾਨ ਲੱਗਣ ਵਿਚਾਰੇ ਨੂੰ, ਉਹਦੇ ਤਾਂ ਗਲੇ ਹੇਠਿਓਂ ਬੁਰਕੀ ਨਾ ਲੰਘੇ। ਤੇ ਆਪਣੇ ਆਪ ਨੂੰ ਕੋਸਦਾ, ਓਏ ਸੁਦਾਮਿਆ ਕੀ ਖਾਣਾ ਇਹ, ਕੀ ਰਹਿਣਾ ਇੱਥੇ, ਬੱਚੇ ਵਿਚਾਰੇ ਮਰ ਗਏ ਹੋਣੇ ਹੁਣ ਨੂੰ ਤਾਂ ਵਿਲਕ ਵਿਲਕ ਕੇ। ਪਰ ਅੰਦਰੋਂ ਦੱਸਿਆ ਨਾ ਜਾਏ। ਜਿਹੜਾ ਦੋਸਤ ਹੈ ਉਹ ਬਗੈਰ ਦੱਸਣ ਤੋਂ ਵੀ ਸਭ ਕੁਝ ਸਮਝ ਰਿਹਾ ਹੈ। ਉਹਨੇ ਆਖਿਆ ਜੇ ਮੈਂ ਉੱਦਾਂ ਇਹਨੂੰ ਦੇ ਦਿੱਤਾ ਨਾ ਤਾਂ ਫਰਕ ਪੈ ਜਾਏਗਾ ਸਾਡੀ ਦੋਸਤੀ ਵਿੱਚ, ਇਹਨੂੰ ਅਹਿਸਾਸ ਨਹੀਂ ਹੋਣ ਦੇਣਾ ਇਹਨੂੰ ਨਜ਼ਰਾਂ 'ਚ। ਕਈ ਵਾਰ ਤੁਹਾਡੇ ਬੰਦੇ ਮਦਦ ਕਰਨਗੇ, ਤੁਹਾਨੂੰ ਅਹਿਸਾਸ ਨਹੀਂ ਹੋਣ ਦੇਣਗੇ ਵੀ ਮੈਂ ਦਾਤਾ ਹਾਂ। ਇਹ ਦੋਸਤੀ ਦਾ ਫਰਜ਼ ਹੁੰਦਾ, ਇਹ ਸਮਝਦਾਰੀ ਹੁੰਦੀ। ਹੁਣ ਵਿਸ਼ਾ ਨਹੀਂ ਹੈ ਮੇਰਾ। ਪੰਜ ਕਿੱਲੋ ਚੌਲ ਰੱਖ ਕੇ ਪੈਰਾਂ 'ਚ ਬੰਦੇ ਫੋਟੋ ਪਾ ਰਹੇ ਆ, ਇਹ ਸੱਚ ਹੈ। ਦੋ ਕਿੱਲੋ ਆਟਾ ਹੱਥ 'ਚ ਫੜਾ ਕੇ ਅਸੀਂ ਸੇਵਾ ਕੀਤੀ। ਮੈਂ ਕਹਿੰਦਾ ਕਿਹੜਾ ਮਜ਼ਾਕ ਬਣਾਇਆ ਹੋਏ ਕਿਸੇ ਦੀ ਗਰੀਬੀ ਦਾ, ਕਿਹੜੇ ਦਾਤੇ ਬਣ ਗਏ ਤੁਸੀਂ? ਜੇ ਮਹੀਨੇ ਲਈ ਤੁਸੀਂ ਚੁੱਲ੍ਹਾ ਬਲਦਾ ਕਰ ਹੀ ਆਏ ਹੋ ਕਿਸੇ ਦਾ, ਤੁਹਾਡੇ ਕੋਲੇ ਚਾਰ ਛਿੱਲੜ ਸੀ ਤਾਂ ਹੀ ਦੇ ਕੇ ਆਏ ਹੋ ਨਾ। ਤੇ ਜੇ ਦੇਈ ਦਿੱਤੇ ਆ ਹੋਣੀ ਦੀ ਮਾਰ, ਕਿਉਂ ਕਿਸੇ ਦਾ ਮਜ਼ਾਕ ਉਡਾਉਂਦੇ ਹੋ? ਕਿਉਂ ਸੰਸਾਰ ਪੱਧਰ ਵਿੱਚ ਉਹਨੂੰ ਅਹਿਸਾਸ ਕਰਾਉਂਦੇ ਹੋ ਕਿ ਤੂੰ ਨੀਵਾਂ ਅਸੀਂ ਉੱਚੇ ਆ? ਸਗੋਂ ਦੀ ਬੰਦਾ ਤਾਂ ਜਿਹੜਾ ਦਸਵੰਧ ਦੇਣ ਵਾਲਾ ਉਹ ਤਾਂ ਆਸੇ-ਪਾਸੇ ਵੀ ਨਹੀਂ ਪਤਾ ਲੱਗਣ ਦਿੰਦਾ, ਨਾਲੇ ਹੱਥ 'ਚ ਫੜਾ ਕੇ ਕਹਿੰਦਾ ਉਹ ਭਰਾਵਾ ਮੈਂ ਕੌਣ ਆ ਦੇਣ ਵਾਲਾ, ਚਾਹੇ ਤੂੰ ਆ ਚਾਹੇ ਮੈਂ ਆ, ਤੂੰ ਦਾਤਾ ਦਤਾਰ ਤੇਰਾ ਦਿੱਤਾ, ਅਸੀਂ ਤਾਂ ਸਾਰੇ ਉਹਦਾ ਦਿੱਤਾ ਖਾਂਦੇ ਆ।
ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਅਸੀਂ ਕੌਣ ਆ ਜੀ ਕਿਸੇ ਨੂੰ ਦਾਨ ਕਰਨ ਵਾਲੇ? ਅਸੀਂ ਕੌਣ ਆ ਕਿਸੇ ਦੀ ਗਰੀਬੀ ਦੂਰ ਕਰਨ ਵਾਲੇ? ਜਿਹੜਾ ਸੱਚਾ ਦੋਸਤ ਹੈ, ਉਹਨੇ ਪਤਾ ਲਾ ਲਿਆ ਆਸੇ ਪਾਸਿਓਂ ਸਿਪਾਹੀ ਭੇਜ ਕੇ, ਸੰਤਰੀ ਭੇਜ ਕੇ ਵੀ ਇੰਨੇ ਹਾਲਾਤਾਂ 'ਚ ਆਇਆ, ਇਹਦੇ ਘਰ ਦਾ ਹਾਲਾਤ ਤਾਂ ਵੇਖੋ ਜਾ ਕੇ। ਉਹਨੇ ਬਿਨਾਂ ਦੱਸੇ ਘਰ ਵਿੱਚ ਸਾਰੀ ਸਮੱਗਰੀ ਪਹੁੰਚਦੀ ਕਰਤੀ, ਬਿਨਾਂ ਦੱਸਿਆਂ ਘਰ ਬਣਾਤਾ, ਬਿਨਾਂ ਦੱਸਿਆਂ ਰਾਸ਼ਨ ਦੇ ਅੰਬਾਰ ਲਾਤੇ। ਤਿੰਨ ਦਿਨ ਜਦੋਂ ਰਹਿ ਕੇ ਗਿਆ, ਉਹਨੂੰ ਦੱਸਿਆ ਨਹੀਂ ਵੀ ਮੈਂ ਆਹ ਦੇਤਾ ਤੈਨੂੰ। ਤੇ ਸੁਦਾਮਾ ਅੰਦਰ ਹੀ ਅੰਦਰ ਸੋਚਦਾ ਵੀ ਆਇਆ ਵੀ, ਬੈਠਾ ਵੀ, ਦੱਸਿਆ ਵੀ ਨਹੀਂ, ਹਿੰਮਤ ਹੀ ਨਹੀਂ ਪਈ। ਦੋਸਤੀ 'ਚ ਫਰਕ ਨਾ ਪੈ ਜੇ ਕੋਈ। ਜਦੋਂ ਜਾ ਕੇ ਦੇਖਦਾ ਆਪਣੇ ਘਰੇ ਅੰਬਾਰ ਲੱਗੇ, ਘਰ ਦੇ ਮੂਹਰ ਦੀ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ ਮੇਰਾ ਘਰ ਆ। ਉਹ ਪਿੱਛੇ ਰੌਲਾ ਪਾਉਂਦੇ, ਉਹ ਸੁਦਾਮਿਆ ਤੇਰਾ ਘਰ ਆ, ਗਾਂਹ ਲੰਘ ਗਿਆ। ਉਹ ਕਹਿੰਦਾ ਨਾ ਭਰਾਵਾ, ਉਹ ਕੁੱਲੀ ਛੱਡ ਕੇ ਗਿਆ ਸੀ ਜਿਹਨੂੰ ਚਾਰ ਕਾਨੇ ਵੀ ਨਹੀਂ ਸੀ ਅੱਗੇ ਖੜੇ, ਹੁਣ ਇੱਥੇ ਮਹਿਲ ਕੌਣ ਪਾ ਗਿਆ? ਉਹਨੇ ਆਖਿਆ ਨਹੀਂ, ਘਰ ਵਾਲੀ ਆਈ, ਨਾ ਜੀ ਆਪਣਾ ਹੀ ਘਰ ਹੈ। ਬੱਚੇ ਕਹਿੰਦੇ ਜੀ ਇਹ ਅਨਾਜ ਤੁਹਾਡੇ ਦੋਸਤ, ਤੁਹਾਡੇ ਸੱਜਣ ਕ੍ਰਿਸ਼ਨ ਜੀ ਨੇ ਪਹੁੰਚਦਾ ਕੀਤਾ ਹੈ। ਤੇ ਗੁਰੂ ਅਰਜਨ ਸਾਹਿਬ ਨੇ ਉਦਾਹਰਨ ਦਿੱਤੀ। ਆਪਾਂ ਹੁਣ ਵੇਖੋ ਤੱਤ ਦੀ ਗੱਲ ਸਮਝਣ ਦੀ ਕੋਸ਼ਿਸ਼ ਕਰੀਏ। ਕਹਿੰਦੇ ਜੇ ਸੁਦਾਮਾ ਕ੍ਰਿਸ਼ਨ ਜੀ ਦੇ ਕੋਲੇ ਚੱਲ ਕੇ ਗਿਆ ਤੇ ਕ੍ਰਿਸ਼ਨ ਜੀ ਨੇ ਆਪਣੇ ਦੋਸਤ ਦੀ ਗਰੀਬੀ ਦੂਰ ਕਰਤੀ, ਮੇਰੇ ਗੁਰੂ ਅਰਜਨ ਸਾਹਿਬ ਕਹਿੰਦੇ ਓਏ ਤੂੰ ਤਾਂ ਦੁਨੀਆ ਦੇ ਵਾਲੀ ਕੋਲੇ ਆਇਆ, ਤੇਰੀਆਂ ਗਰੀਬੀਆਂ ਦੂਰ ਕਿਉਂ ਨਾ ਹੋਣਗੀਆਂ, ਤੇਰੀ ਲੋੜ ਪੂਰੀ ਕਿਉਂ ਨਾ ਕਰੂ? ਜੇ ਇੱਕ ਦੋਸਤ ਆਪਣੇ ਦੋਸਤ ਲਈ ਇੰਨਾ ਕਰ ਸਕਦਾ ਹੈ, ਤੇ ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ ਹਮ ਬਾਰਕ ਤੂੰ ਗੁਰ ਪਿਤਾ ਹੈ ਦੇ ਮਤ ਸਮਝਾਏ, ਜਿਹਦੇ ਆਪਾਂ ਬਾਰੇ ਪੜ੍ਹਦੇ ਹਾਂ ਕਿ ਇੱਕ ਪਿਤਾ ਏਕ ਸਕੇ ਹਮ ਬਾਰਕ ਤੂੰ ਮੇਰਾ ਗੁਰਹਾਈ, ਉੱਥੇ ਗੁਰੂ ਅਰਜਨ ਸਾਹਿਬ ਕਹਿੰਦੇ ਜੇ ਗਨਕਾ ਲਈ ਸਹਾਈ ਹੈ, ਸੁਦਾਮੇ ਲਈ ਸਹਾਈ ਹੈ, ਉਹ ਤੇਰੇ ਲਈ ਸਹਾਈ ਕਿਉਂ ਨਾ ਹੋਏਗਾ? ਇਦੂ ਵੱਡਾ ਤਾਂ ਦੋਸਤ, ਇਦੂ ਵੱਡਾ ਤਾਂ ਮਿੱਤਰ ਹੀ ਹੈ ਨਹੀਂ ਸੰਸਾਰ ਤੇ। ਬਾਕੀ ਦੇ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਬਾਕੀ ਤਾਂ ਵੇਖਦਿਆਂ ਹੀ ਭੱਜ ਜਾਣ, ਕਦੇ ਨਾ ਪਾਇਨ ਬੰਦ। ਇੱਕ ਇਹੀ ਹੈ ਜਿਹੜਾ ਦੁੱਖਾਂ 'ਚ ਵੀ ਨਾਲ ਖੜਦਾ ਹੈ, ਜਿਹਨੂੰ ਆਪਾਂ ਕਹਿੰਦੇ ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਕਿਰਪਾ ਕਰੇ ਜਿਸ ਆਪਣੀ ਤੁਰ ਪੂਰਾ ਕਰਮ ਕਰੇ, ਜਨ ਨਾਨਕ ਸੇ ਜਨ ਉਬਰੇ ਜੋ ਸਤਿਗੁਰ ਸ਼ਰਨ ਪਰੇ। ਜਿਹਦੇ ਤੇ ਤੂੰ ਕਿਰਪਾ ਕੀਤੀ, ਰਹਿਮਤ ਕੀਤੀ, ਉਹ ਉੱਭਰ ਗਏ, ਉਹ ਇਹ ਮਨਮੁਖਤਾਈ ਵਾਲੇ ਰਸਤੇ ਚੋਂ ਬਾਹਰ ਆ ਗਏ। ਉਹਨਾਂ ਨੇ ਇਹਨਾਂ ਖਿਆਲਾਂ ਨੂੰ, ਇਹਨਾਂ ਭੈੜਿਆਂ ਵਿਚਾਰਾਂ